ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਦੱਸੋ ਜਾਈਏ ਕਿਹੜੇ ਪਾਸੇ। ਚਾਚਾ, ਜਦੋਂ ਤੁਸੀਂ ਚਲੇ ਜਾਂਦੇ, ਮੈਂ ਕਮ ਸੇ ਕਮ ਕੋਈ ਪੰਦਰਾਂ ਵੀਹ ਦਿਨ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ, ਕਿਉਂਕਿ ਇੰਨੀ ਮੁਹੱਬਤ, ਇੰਨਾ ਪਿਆਰ ਹੈ। ਤੇ ਮੀਆਂ ਸਾਹਿਬ ਆਂਦੇ ਕਿ ਜਿਹੜੀ ਮਹਿੰਦੀ ਮਾਂ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ, ਉਹ ਜਿੱਥੇ ਗਿਆਂ ਦੀ ਕਦਰ ਨਾ ਹੋਵੇ ਸਰਦਾਰ ਜੀ, ਕੀ ਫਿਰ ਉੱਥੇ ਜਾਣਾ। ਤੇ ਵੀਰ ਜਿਹੜੇ ਨੇ ਵੀਰਾਂ ਦੇ ਦਰਦੀ ਹੁੰਦੇ ਨੇ ਕਿ ਵੀਰ ਵੀਰਾਂ ਦੇ ਦਰਦੀ ਹੁੰਦੇ, ਲੋਕੋ ਵੀਰ ਵੀਰਾਂ ਦੀਆਂ ਬਾਵਾਂ, ਏ ਬਾਪ ਨੇ ਸਿਰ ਦਾ ਤਾਜ ਮੁਹੰਮਦ, ਲੋਕੋ ਮਾਵਾਂ ਠੰਡੀਆਂ ਛਾਵਾਂ। ਤੇ ਸੱਜਣ ਮਾਪਿਆਂ ਨੂੰ ਸੱਜਣ ਬਣਾਓ, ਉਹਨਾਂ ਦੇ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ। ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ-ਬਾਪ ਹੈ। ਭੈਣਾਂ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ, ਲੇਕਿਨ ਮਾਪੇ ਐਸੇ ਮਾਂ ਗੱਲ ਨਹੀਂ ਸ਼ੇਅਰ ਕਰਦੇ, ਆਪਣੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ। ਫਿਰ ਮਾਪੇ ਜਦੋਂ ਚਲੇ ਜਾਂਦੇ ਨੇ, ਫਿਰ ਇਹ ਗੱਲ ਆਂਦੇ ਕਿ ਸੱਜਣ ਟੁਰ ਗਏ ਮਾਪੇ, ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ। ਜਦੋਂ ਮਾਪੇ ਜਾਂਦੇ ਨੇ, ਜਦੋਂ ਬਜ਼ੁਰਗ ਹਸਤੀਆਂ ਘਰੋਂ ਉੱਠ ਜਾਂਦੇ ਨੇ, ਜਦੋਂ ਆਪਣੇ ਰੱਬ ਕੋਲ ਚੱਲ ਜਾਂਦੇ, ਫਿਰ ਪਰੇਸ਼ਾਨ ਬੰਦਾ ਹੁੰਦਾ ਹੈ, ਫਿਰ ਵਿਹੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਉਂਦੀ। ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ, ਫਿਰ ਮੈਂ ਆਂਹਦਾ ਮਾਂ ਬਾਪ ਸੱਜਣ ਨੇ, ਇਹਨਾਂ ਦੀ ਗੱਲ ਕਰ ਰਿਹਾ ਕਿ ਜਦੋਂ ਮਾਂ ਬਾਪ ਦੁਨੀਆ, ਸੱਜਣ ਟੁਰ ਗਏ, ਮਾਂ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ। ਆ ਸੱਜਣਾਂ ਦੀਆਂ ਗੱਲਾਂ ਕਰੀਏ ਤੇ ਚਰਖੇ ਦੇ ਹਰ ਹਰ ਫੇਰੇ। ਮਾਂ ਜਿਹਾ ਭਾਈ, ਮਾਂ ਜਿਹਾ ਉਹ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਉਹ ਜਿਹੜੀ ਦਿਲ ਨੂੰ ਸਕੂਨ ਦੇਵੇ, ਉਹ ਮਾਂ ਦੀ ਮਿੱਠੜੀ ਬੋਲੀ। ਲੈ ਓ ਯਾਰ ਹਵਾਲੇ ਰੱਬ ਦੇ, ਇਹ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ, ਉਹ ਜਿਸ ਦਿਨ।